SGPC ਨੇ ਤੇਰਾਂ ਅਰਬ ਛਿਆਸੀ ਕਰੋੜ ਰੁਪਏ ਦਾ ਬਜਟ ਕੀਤਾ ਪਾਸ। ਸਭ ਤੋਂ ਜ਼ਿਆਦਾ ਧਰਮ ਪ੍ਰਚਾਰ ਲਈ ਇੱਕ ਅਰਬ ਦਸ ਕਰੋੜ ਰੁਪਏ ਦਾ ਰੱਖਿਆ ਫੰਡ। dhami ਬੋਲੇ, ਐਤਕੀ ਬਜਟ 'ਚ ਪਿਛਲੇ ਸਾਲ ਨਾਲੋਂ ਦਸ ਫੀਸਦ ਦਾ ਵਾਧਾ। ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਲਈ ਸ਼੍ਰੋਮਣੀ ਕਮੇਟੀ ਵੱਲੋਂ ਬਣਾਈ ਜਾਵੇਗੀ ਕਮੇਟੀ। ਬਜਟ ਇਜਲਾਸ 'ਚ ਪਾਇਆ ਗਿਆ ਮਤਾ। ਸ਼ਾਹ ਦੇ ਭਿੰਡਰਾਂਵਾਲੇ ਤੇ ਦਿੱਤੇ ਬਿਆਨ ਖਿਲਾਫ ਵੀ ਮਤਾ ਹੋਇਆ ਪਾਸ। ਡੱਲੇਵਾਲ ਨੂੰ ਲੈ ਕੇ ਪੰਜਾਬ ਸਰਕਾਰ ਦਾ ਸੁਪਰੀਮ ਕੋਰਟ 'ਚ ਵੱਡਾ ਦਾਅਵਾ। ਕਿਹਾ, ਡੱਲੇਵਾਲ ਨੇ ਆਪਣੀ ਭੁੱਖ ਹੜਤਾਲ ਕੀਤੀ ਖਤਮ, ਅੱਜ ਸਵੇਰੇ ਪਾਣੀ ਪੀ ਕੇ ਤੋੜਿਆ ਮਰਨ ਵਰਤ।
ਅਗਰ ਪੰਦਰਾਂ ਅਪ੍ਰੈਲ ਦਿਨ ਮੰਗਲਵਾਰ ਮੰਗਲਵਾਰ ਦੋ ਹਜ਼ਾਰ
ਤਾਂ ਤਸਵੀਰਾਂ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਦਮਦਮੀ ਟਕਸਾਲ ਵੱਲੋਂ ਜੋ ਧਰਨਾ ਦਿੱਤਾ ਜਾ ਰਿਹਾ, ਉੱਥੇ SGPC ਪ੍ਰਧਾਨ ਹਰਜਿੰਦਰ ਸਿੰਘ dhami ਪਹੁੰਚੇ ਨੇ।
ਪਹਿਲਾਂ ਪਹਿਲਾਂ ਇਹਨਾਂ ਨਿਯੁਕਤੀਆਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਭਾਵ ਸਿੰਘ ਸਾਹਿਬਾਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਸਨਮਾਨ ਪੂਰਵਕ ਸੇਵਾਵਾਂ ਨਹੀਂ ਦੁਬਾਰਾ ਸੌਂਪੀਆਂ ਜਾਂਦੀਆਂ, ਫਿਰ ਅਗਲਾ ਪ੍ਰੋਗਰਾਮ ਸਮੁੱਚਾ ਸੰਤ ਸਮਾਜ, ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਚੀਫ ਖਾਲਸਾ ਦੀਵਾਨ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਸੰਗਤਾਂ ਦੇ ਰਾਏ ਮਸ਼ਵਰੇ ਨਾਲ ਅਗਲੇ ਸੰਘਰਸ਼ ਦੀ ਰੂਪ ਰੇਖਾ ਆਉਣ ਵਾਲੇ ਸਮੇਂ ਵਿੱਚ ਉਲੀਕੀ ਜਾਏਗੀ।
ਤਾਂ ਜੋ ਜਥੇਦਾਰਾਂ ਦੀ ਜੋ ਨਿਯੁਕਤੀ ਹੈ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ ਦਮਦਮੀ ਟਕਸਾਲ ਵੱਲੋਂ, ਜਿਨ੍ਹਾਂ ਵੱਲੋਂ ਕਿ ਕੰਪਲੈਕਸ ਦੇ ਬਾਹਰ ਹੀ ਜੋ ਹੈ ਬੈਠ ਕੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਧਰਨੇ 'ਚ ਜੋ ਹੈ SGPC ਪ੍ਰਧਾਨ ਹਰਜਿੰਦਰ ਸਿੰਘ dhami ਵੀ ਪਹੁੰਚੇ ਹੋਏ ਨੇ।
ਇਹ ਸਾਡੇ ਵੱਲੋਂ ਬੇਨਤੀਆਂ ਹਨ। ਜਿੰਨੀਆਂ ਵੀ ਸੰਗਤਾਂ ਅੱਜ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਆਈਆਂ, ਮਹਾਂਪੁਰਖ ਆਏ, ਜਥੇਬੰਦੀਆਂ ਆਈਆਂ, ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਹੁਣ ਮਹਾਂਪੁਰਖ ਔਰ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਪ੍ਰਧਾਨ ਸਾਹਿਬ ਜੀ ਨੂੰ ਅੱਜ ਦਾ ਇਹ ਮੈਮੋਰੰਡਮ ਸਮਰਪਿਤ ਸੌਂਪਣਗੇ ਔਰ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਹੈ ਕਿ ਉਹ ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਿੱਖ ਭਾਵਨਾਵਾਂ ਦੀ ਜੋ ਤਰਜਮਾਨੀ ਹੈ ਜਿਵੇਂ ਅੱਗੇ ਕੀਤੀ ਆ ਉਸ ਨੂੰ ਕਰਦੇ ਹੋਏ ਕੌਮ ਦੀਆਂ ਭਾਵਨਾਵਾਂ ਦਾ ਸਤਿਕਾਰ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅੱਜ ਅੰਮ੍ਰਿਤਸਰ 'ਚ ਦਮਦਮੀ ਟਕਸਾਲ ਤੇ ਸਿੱਖ ਜਥੇਬੰਦੀਆਂ ਵੱਲੋਂ ਇੱਕ ਵੱਡਾ ਰੋਸ ਮਾਰਚ ਕੀਤਾ ਗਿਆ ਗੋਲਡਨ ਗੇਟ ਤੋਂ ਸ਼੍ਰੀ ਦਰਬਾਰ ਦਰਬਾਰ ਸਾਹਿਬ ਤੱਕ, SGPC ਦਫ਼ਤਰ ਤੱਕ। ਤਾਂ ਇਸ ਦੌਰਾਨ ਹੁਣ ਜੋ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਤੇ ਇਸ ਤੋਂ ਇਲਾਵਾ ਜੋ ਸਿੱਖ ਜਥੇਬੰਦੀਆਂ ਦੇ ਦੂਜੇ ਮੁਖੀ ਪਹੁੰਚੇ ਹੋਏ ਨੇ ਸਨ, ਉਹਨਾਂ ਵੱਲੋਂ ਇੱਕ ਮੈਮੋਰੈਂਡਮ ਜੋ ਹੈ SGPC ਪ੍ਰਧਾਨ ਨੂੰ ਸੌਂਪਿਆ ਜਾ ਰਿਹਾ ਹੈ।
ਤਾਂ SGPC ਪ੍ਰਧਾਨ ਜੋ ਹੈ ਖੁਦ ਧਰਨੇ 'ਚ ਪਹੁੰਚਦੇ ਨੇ। ਬਜਟ ਇਜਲਾਸ ਚੱਲ ਰਿਹਾ ਸੀ SGPC ਦਾ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਤੋਂ ਬਾਅਦ ਜੋ SGPC ਪ੍ਰਧਾਨ ਹਰਜਿੰਦਰ ਸਿੰਘ dhami ਖੁਦ ਬਾਹਰ ਆਏ ਨੇ ਤੇ ਇਸ ਧਰਨੇ 'ਚ ਪਹੁੰਚੇ ਨੇ ਤੇ ਉਸ ਤੋਂ ਬਾਅਦ ਜੋ ਦਮਦਮੀ ਟਕਸਾਲ ਤੇ ਹੋਰ ਸਿੱਖ ਜਥੇਬੰਦੀਆਂ ਦੇ ਮੁਖੀ ਨੇ, ਉਹਨਾਂ ਵੱਲੋਂ SGPC ਪ੍ਰਧਾਨ ਨੂੰ ਜੋ ਮੈਮੋਰੈਂਡਮ ਹੈ ਸੌਂਪਿਆ ਜਾ ਰਿਹਾ ਹੈ। ਤਾਂ ਕਾਫੀ ਦਿਨ ਪਹਿਲਾਂ ਇੱਕ ਕਾਲ ਦਿੱਤੀ ਗਈ ਸੀ ਅਠਾਈ ਮਾਰਚ ਦੀ ਕਿ ਇੱਕ ਵੱਡਾ ਰੋਸ ਮਾਰਚ ਜੋ ਹੈ ਕੀਤਾ ਜਾਵੇਗਾ।
ਦੇਖੋ ਭਾਜੀ, ਉਹਦੇ ਜੋੜਾ ਬੈਕ ਪਾ ਲਈਏ। ਛੋਟੇ ਵੀਰ, ਆ ਦੇਖੀ ਜੋੜਾ,
ਜੋ ਪਿਛਲੇ ਦਿਨਾਂ 'ਚ ਜੋ ਜਥੇਦਾਰਾਂ ਦੀ ਨਿਯੁਕਤੀ ਹੋਈ ਹੈ ਤੇ ਜੋ ਸੇਵਾ ਮੁਕਤੀ ਹੋਈ ਹੈ, ਇਸੇ ਨੂੰ ਲੈ ਕੇ ਜੋ ਹੈ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀ ਤੇ ਇੱਕ ਵੱਡੇ ਰੋਸ ਮਾਰਚ ਦਾ ਐਲਾਨ ਕੀਤਾ ਗਿਆ ਸੀ।
ਉਹ ਦੇਖੀ, ਆ ਦੇਖੀ ਯਾਰ।
ਇਸੇ ਨੂੰ ਲੈ ਕੇ ਬਾਰਾਂ ਵਜੇ ਦੇ ਕਰੀਬ ਜੋ ਹੈ ਇੱਕ ਰੋਸ ਮਾਰਚ ਜੋ ਹੈ ਉਲੀਕਿਆ ਜਾਂਦਾ ਹੈ ਗੋਲਡਨ ਗੇਟ ਤੋਂ ਲੈ ਕੇ SGPC ਦਫ਼ਤਰ ਤੱਕ ਤੇ ਉਸ ਤੋਂ ਬਾਅਦ ਪਹੁੰਚ ਕੇ ਦਰਬਾਰ ਸਾਹਿਬ ਦੇ ਬਾਹਰ ਜੋ ਕੰਪਲੈਕਸ ਹੈ ਉਸ ਦੇ ਬਾਹਰ ਹੀ ਜੋ ਬੈਠ ਕੇ ਧਰਨਾ ਦਿੱਤਾ ਜਾਂਦਾ ਹੈ। ਤਾਂ ਵੱਡੀ ਗਿਣਤੀ 'ਚ ਜੋ ਹੈ ਪਹੁੰਚੇ ਹੋਏ ਸਨ ਦਮਦਮੀ ਟਕਸਾਲ ਤੇ ਹੋਰ ਸਿੱਖ ਜਥੇਬੰਦੀਆਂ ਤੇ ਵੱਡੀ ਗਿਣਤੀ 'ਚ ਉਹਨਾਂ ਦੇ ਨਾਲ ਪ੍ਰਦਰਸ਼ਨਕਾਰੀ ਵੀ ਮੌਜੂਦ ਸਨ ਤੇ ਇੱਕ ਧਰਨਾ ਦਿੱਤਾ ਜਾ ਰਿਹਾ ਸੀ ਸ਼ਾਂਤਮਈ ਤਰੀਕੇ ਨਾਲ। ਤਾਂ ਉਸ ਤੋਂ ਬਾਅਦ ਹੁਣ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ SGPC ਪ੍ਰਧਾਨ ਹਰਜਿੰਦਰ ਸਿੰਘ dhami ਖੁਦ ਜੋ ਹੈ ਧਰਨੇ 'ਚ ਪਹੁੰਚੇ ਨੇ ਤੇ ਮੈਮੋਰੈਂਡਮ ਲੈਂਦੇ ਹੋਏ ਇਹਨਾਂ ਤੋਂ ਨਜ਼ਰ ਆ ਰਹੇ ਨੇ। ਤਾਂ ਇਸ ਦੌਰਾਨ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਜੋ ਹੈ ਉਹ ਪਹੁੰਚੇ ਹੋਏ ਸਨ। ਇਸ ਤੋਂ ਇਲਾਵਾ ਡੀਐਸਜੀਐਮਸੀ ਪ੍ਰਧਾਨ ਜੋ ਹੈ ਹਰਮੀਤ ਸਿੰਘ ਕਾਲਕਾ ਉਹ ਵੀ ਇੱਥੇ ਮੌਜੂਦ ਸਨ ਤੇ ਬਲਜੀਤ ਸਿੰਘ ਦਾਦੂਵਾਲ ਜੋ ਹੈ ਉਹ ਵੀ ਇਸ ਧਰਨੇ 'ਚ ਮੌਜੂਦ ਸਨ।
ਦੇਖੀ ਯਾਰ, ਬੂਟ ਇੱਥੇ ਆ। ਬਾਈ ਜੀ, ਕਿਹਦਾ ਹੈ? ਦੇਖੋ ਮਾਈਕ।
ਤਾਂ ਇੱਕ ਮੈਮੋਰੈਂਡਮ ਜੋ ਹੈ ਪ੍ਰਦਰਸ਼ਨਕਾਰੀਆਂ ਵੱਲੋਂ ਫਿਲਹਾਲ SGPC ਪ੍ਰਧਾਨ ਨੂੰ ਸੌਂਪਿਆ ਗਿਆ ਹੈ।
ਆ ਕਿਹਦਾ?
SGPC ਦਫ਼ਤਰ ਦੇ ਨੇੜੇ ਜੋ ਹੈ ਧਰਨਾ ਦਿੱਤਾ ਜਾ ਰਿਹਾ ਸੀ।
ਹਾਂਜੀ ਹਾਂਜੀ।
ਹਰਨਾਮ ਸਿੰਘ ਖਾਲਸਾ ਜੋ ਨੇ ਉਹਨਾਂ ਨੇ ਹਰਜਿੰਦਰ ਸਿੰਘ dhami ਨੂੰ ਇਹ ਮੰਗ ਪੱਤਰ ਸੌਂਪਿਆ ਤੇ ਪ੍ਰਦਰਸ਼ਨਕਾਰੀਆਂ ਵੱਲੋਂ ਜਥੇਦਾਰਾਂ ਦੀ ਮੁੜ ਬਹਾਲੀ ਦੀ ਜੋ ਹੈ ਮੰਗ ਕੀਤੀ ਜਾ ਰਹੀ ਹੈ। ਤਾਂ ਪਿਛਲੇ ਦਿਨੀ ਜੋ ਵੀ ਹੋਇਆ, ਜਦੋਂ ਕਿ jathedar ਹਟਾਏ ਜਾਂਦੇ ਨੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਉਸ ਨੂੰ ਲੈ ਕੇ ਕਈ ਸਿੱਖ ਜਥੇਬੰਦੀਆਂ ਜੋ ਸਨ ਉਹਨਾਂ ਵੱਲੋਂ ਇਸ ਤੇ ਇਤਰਾਜ਼ ਜਤਾਇਆ ਗਿਆ, ਜਿਸ ਤੋਂ ਬਾਅਦ ਲਗਾਤਾਰ ਕਈ ਵਾਰੀ ਜੋ ਹੈ ਇਸ ਤਰ੍ਹਾਂ ਦੇ ਧਰਨੇ ਦਾ ਐਲਾਨ ਕੀਤਾ ਗਿਆ ਤੇ ਅਠਾਈ ਮਾਰਚ ਨੂੰ ਜੋ ਹੈ ਦਮਦਮੀ ਟਕਸਾਲ ਵੱਲੋਂ ਜੋ ਹੈ ਅਠਾਈ ਮਾਰਚ ਦੀ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਇਹ ਪੂਰਾ ਰੋਸ ਮਾਰਚ ਕੀਤਾ ਜਾਂਦਾ ਹੈ ਗੋਲਡਨ ਗੇਟ ਤੋਂ ਲੈ ਕੇ ਤੇ SGPC ਦਫ਼ਤਰ ਤੱਕ। ਵੱਡੀ ਗਿਣਤੀ 'ਚ ਜੋ ਪ੍ਰਦਰਸ਼ਨਕਾਰੀ ਆ ਸ਼ਾਮਲ ਹੋਏ ਨੇ। ਹਾਲਾਂਕਿ ਕਈ ਥਾਵਾਂ ਤੇ ਪੁਲਿਸ ਦੀ ਬੈਰੀਕੇਡਿੰਗ ਵੀ ਸੀ, ਪਰ ਲਗਭਗ ਜੋ ਪ੍ਰਦਰਸ਼ਨਕਾਰੀ ਨੇ ਉਹ SGPC ਦਫ਼ਤਰ ਦੇ ਨੇੜੇ ਪਹੁੰਚੇ ਤੇ ਹਾਲਾਂਕਿ ਬਾਹਰ ਹੀ ਬੈਠ ਕੇ ਉਹਨਾਂ ਵੱਲੋਂ ਸ਼ਾਂਤਮਈ ਤਰੀਕੇ ਨਾਲ ਜੋ ਹੈ ਧਰਨਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ dhami ਜੋ ਹੈ ਖੁਦ ਬਾਹਰ ਆਏ ਨੇ ਤੇ ਉਹਨਾਂ ਵੱਲੋਂ ਮੈਮੋਰੈਂਡਮ ਜੋ ਲਿਆ ਗਿਆ ਹੈ। ਤਾਂ ਪ੍ਰਦਰਸ਼ਨਕਾਰੀਆਂ ਵੱਲੋਂ ਲਗਾਤਾਰ ਜੋ ਜਥੇਦਾਰਾਂ ਦੀ ਮੁੜ ਬਹਾਲੀ ਦੀ ਜੋ ਹੈ ਮੰਗ ਕੀਤੀ ਜਾ ਰਹੀ ਸੀ ਤੇ ਇਸੇ ਨੂੰ ਲੈ ਕੇ ਹੁਣ ਦਮਦਮੀ ਟਕਸਾਲ ਤੇ ਬਾਕੀ ਸਿੱਖ ਜਥੇਬੰਦੀਆਂ ਜਿਨ੍ਹਾਂ ਵੱਲੋਂ ਇਹ ਧਰਨਾ ਦਿੱਤਾ ਜਾ ਰਿਹਾ ਸੀ, ਉਹਨਾਂ ਵੱਲੋਂ ਇੱਕ ਮੰਗ ਪੱਤਰ ਜੋ ਹੈ SGPC ਪ੍ਰਧਾਨ ਹਰਜਿੰਦਰ ਸਿੰਘ dhami ਨੂੰ ਸੌਂਪਿਆ ਗਿਆ ਹੈ। ਤਾਂ ਅੱਜ ਨਾਲ ਹੀ SGPC ਵੱਲੋਂ ਬਜਟ ਇਜਲਾਸ ਜੋ ਹੈ ਉਹ ਵੀ ਚੱਲ ਰਿਹਾ ਸੀ, ਉਸ ਤੇ ਬਜਟ ਜੋ ਹੈ ਪਾਸ ਕੀਤਾ ਗਿਆ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਤੇ ਹਰਜਿੰਦਰ ਸਿੰਘ dhami ਖੁਦ ਬਾਹਰ ਆ ਕੇ ਇਸ ਧਰਨੇ 'ਚ ਜੋ ਹੈ ਪ੍ਰਦਰਸ਼ਨਕਾਰੀ ਜੋ ਹੈ ਉਹਨਾਂ ਨੂੰ ਮਿਲੇ ਨੇ ਤੇ ਉਹਨਾਂ ਤੋਂ ਮੰਗ ਪੱਤਰ ਉਹਨਾਂ ਵੱਲੋਂ ਲਿਆ ਗਿਆ।
ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਦਮਦਮੀ ਟਕਸਾਲ ਤੇ ਹੋਰ ਸਿੱਖ ਜਥੇਬੰਦੀਆਂ ਜੋ ਨੇ ਉਹਨਾਂ ਵੱਲੋਂ ਵੱਡੀ ਗਿਣਤੀ 'ਚ ਪ੍ਰਦਰਸ਼ਨ ਕੀਤਾ ਗਿਆ। ਵੱਡੀ ਗਿਣਤੀ 'ਚ ਉਹਨਾਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਗਿਆ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਲੈ ਕੇ ਤੇ SGPC ਦਫ਼ਤਰ ਤੱਕ, ਤੇ ਉਸ ਤੋਂ ਬਾਅਦ ਕੰਪਲੈਕਸ ਦੇ ਨੇੜੇ ਪਹੁੰਚ ਕੇ ਕੰਪਲੈਕਸ ਦੇ ਬਾਹਰ ਹੀ ਬੈਠ ਕੇ ਉਹਨਾਂ ਵੱਲੋਂ ਸ਼ਾਂਤਮਈ ਤਰੀਕੇ ਨਾਲ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਤੇ ਉਸ ਤੋਂ ਬਾਅਦ ਹੁਣ SGPC ਪ੍ਰਧਾਨ ਹਰਜਿੰਦਰ ਸਿੰਘ dhami ਨੂੰ ਉਹਨਾਂ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ ਤੇ ਜੋ ਜਥੇਦਾਰਾਂ ਦੀ ਮੁੜ ਬਹਾਲੀ ਦੀ ਜੋ ਹੈ ਉਹ ਮੰਗ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ, ਕਈ ਸਿੱਖ ਜਥੇਬੰਦੀਆਂ ਜੋ ਨੇ ਦੋ ਧੜਿਆਂ 'ਚ ਕਿਤੇ ਨਾ ਕਿਤੇ ਵੰਡੀਆਂ ਨਜ਼ਰ ਆ ਰਹੀਆਂ ਸਨ। ਕਈ ਸਿੱਖ ਜਥੇਬੰਦੀਆਂ ਵੱਲੋਂ ਇਸ ਤੇ ਇਤਰਾਜ਼ ਜਤਾਇਆ ਜਾ ਰਿਹਾ ਸੀ ਕਿ ਜੋ ਜਥੇਦਾਰਾਂ ਦੀ ਇਸ ਤਰ੍ਹਾਂ ਜੋ ਸੇਵਾ ਮੁਕਤੀ ਕੀਤੀ ਗਈ ਹੈ ਤੇ ਇਸ ਤਰ੍ਹਾਂ ਨਵੀਂ ਨਿਯੁਕਤੀ ਕੀਤੀ ਗਈ ਹੈ, ਉਸ ਨੂੰ ਲੈ ਕੇ ਲਗਾਤਾਰ ਇਤਰਾਜ਼ ਜਤਾ ਰਹੇ ਸਨ। ਤਾਂ ਇਸੇ ਨੂੰ ਲੈ ਕੇ ਹੁਣ ਜੋ ਹੈ ਅੱਜ ਦਮਦਮੀ ਟਕਸਾਲ ਵੱਲੋਂ ਇਹ ਰੋਸ ਮਾਰਚ ਕੀਤਾ ਗਿਆ ਸੀ ਤੇ ਇਸ ਨੂੰ ਲੈ ਕੇ ਹੁਣ ਇੱਕ ਮੰਗ ਪੱਤਰ ਜੋ ਹੈ SGPC ਪ੍ਰਧਾਨ ਹਰਜਿੰਦਰ ਸਿੰਘ dhami ਨੂੰ ਸੌਂਪਿਆ ਗਿਆ। ਤਾਂ ਵੱਡੀ ਖਬਰ ਸਾਹਮਣੇ ਆਈ ਹੈ, ਸਵਪਨ ਸ਼ਰਮਾ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ। ਤਾਂ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਨਿਯੁਕਤ ਕੀਤਾ ਗਿਆ ਸਵਪਨ ਸ਼ਰਮਾ ਨੂੰ ਡੀਆਈਜੀ ਫਿਰੋਜ਼ਪੁਰ ਰੇਂਜ। ਤਾਂ ਵੱਡੀ ਖਬਰ ਦਾ ਰੁਖ ਕਰਦੇ ਹਾਂ, ਸਵਪਨ ਸ਼ਰਮਾ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਤਾਂ ਸਵਪਨ ਸ਼ਰਮਾ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ। ਹਾਲਾਂਕਿ ਫਿਲਹਾਲ ਡੀਆਈਜੀ ਫਿਰੋਜ਼ਪੁਰ ਰੇਂਜ ਸਵਪਨ ਸ਼ਰਮਾ, ਪਰ ਉਹਨਾਂ ਨੂੰ ਹੁਣ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕਰ ਦਿੱਤਾ ਗਿਆ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਦੇ ਨਵੇਂ ਪੁਲਿਸ ਕਮਿਸ਼ਨਰ ਨਿਯੁਕਤ ਕੀਤੇ ਗਏ ਨੇ ਸਵਪਨ ਸ਼ਰਮਾ ਤੇ ਇਸ ਤੋਂ ਪਹਿਲਾਂ ਡੀਆਈਜੀ ਫਿਰੋਜ਼ਪੁਰ ਰੇਂਜ ਸਨ ਸਵਪਨ ਸ਼ਰਮਾ। ਤਾਂ ਵਿਜੇਪਾਲ ਬਰਾੜ ਜੁੜੇ ਹੋਏ ਨੇ ਸਾਡੇ ਨਾਲ। ਤਾਂ ਵਿਜੇ, ਜਾਣਨਾ ਚਾਹਾਂਗੇ ਕਿ ਸਵਪਨ ਸ਼ਰਮਾ ਨੂੰ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਲੁਧਿਆਣਾ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ, ਹੋਰ ਕੋਈ ਕੀ ਕੁਝ ਜਾਣਕਾਰੀ?
ਦੇਖੋ ਗੁਰਬਾਜ, ਸਵਪਨ ਸ਼ਰਮਾ ਕੋਲ ਕਾਫੀ ਟਾਈਮ ਤੋਂ ਵੱਡੀਆਂ ਜ਼ਿੰਮੇਵਾਰੀਆਂ ਰਹੀਆਂ ਨੇ। ਪਿਛਲੇ ਸਮੇਂ 'ਚ ਜੇ ਆਪਾਂ ਦੇਖੀਏ ਤਾਂ ਜਦੋਂ ਆਪ ਸਰਕਾਰ ਬਣੀ ਹੈ, ਪਹਿਲਾਂ ਉਹਨਾਂ ਦੇ ਕੋਲ ਜ਼ਿੰਮੇਵਾਰੀ ਰਹੀ ਡੀਆਈਜੀ ਜਲੰਧਰ ਦੀ। ਜਿਸ ਵੇਲੇ ਕੁਲਦੀਪ ਚਾਹਲ ਜਲੰਧਰ ਦੇ ਪੁਲਿਸ ਕਮਿਸ਼ਨਰ ਸੀ, ਉਸ ਵੇਲੇ ਸਵਪਨ ਸ਼ਰਮਾ ਡੀਆਈਜੀ ਜਿਹੜੇ ਸੀਗੇ ਉੱਥੇ ਦਿਹਾਤੀ ਦਾ, ਉਹ ਦੇਖ ਰਹੇ ਸੀ ਜਲੰਧਰ ਦਿਹਾਤੀ ਦਾ। ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਦੇ ਪੁਲਿਸ ਕਮਿਸ਼ਨਰ ਲਾ ਦਿੱਤਾ ਗਿਆ ਔਰ ਕੁਲਦੀਪ ਚਾਹਲ ਨੂੰ ਲੁਧਿਆਣਾ ਟ੍ਰਾਂਸਫਰ ਕਰਕੇ ਉਹਨਾਂ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਲਾ ਦਿੱਤਾ ਗਿਆ। ਉਸ ਤੋਂ ਬਾਅਦ ਸਵਪਨ ਸ਼ਰਮਾ ਇਸ ਵੇਲੇ ਡੀਆਈਜੀ ਫਿਰੋਜ਼ਪੁਰ ਦਾ ਉਹਨਾਂ ਦੇ ਕੋਲ ਚਾਰਜ ਸੀ, ਡੀਆਈਜੀ ਫਿਰੋਜ਼ਪੁਰ ਦਾ ਉਹ ਕੰਮਕਾਰ ਦੇਖ ਰਹੇ ਸੀ। ਤੇ ਹੁਣ ਇੱਕ ਹੋਰ ਮਤਲਬ ਵੱਡੀ ਤਬਦੀਲੀ ਹੋਈ ਹੈ, ਕੁਲਦੀਪ ਚਾਹਲ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਤੋਂ ਸਵਪਨ ਸ਼ਰਮਾ ਨੂੰ ਉੱਥੇ ਲਗਾ ਦਿੱਤਾ ਗਿਆ। ਕੁਲਦੀਪ ਚਾਹਲ ਬਾਰੇ ਹਲੇ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਪਰ ਨਾਲ ਦੀ ਨਾਲ ਇੱਕ ਹੋਰ ਜਿਹੜੇ ਪੁਲਿਸ ਆਫੀਸਰ ਨੇ ਹਰਮਨਵੀਰ ਸਿੰਘ, ਉਹਨਾਂ ਦੇ ਕੋਲ ਡੀਆਈਜੀ ਆਈਆਰਬੀ ਪਟਿਆਲਾ ਦੀ ਜ਼ਿੰਮੇਵਾਰੀ ਸੀ। ਪਿਛਲੇ ਦਿਨਾਂ ਦੇ ਵਿੱਚ ਜੇ ਤੁਸੀਂ ਦੇਖਿਆ ਹੋਵੇ ਤਾਂ ਜਦੋਂ ਸ਼ੰਭੂ ਬਾਰਡਰ ਔਰ ਖਨੌਰੀ ਤੇ ਜਦੋਂ ਸ਼ੰਭੂ ਬਾਰਡਰ ਤੇ ਉਹ ਕਿਸਾਨਾਂ ਨੂੰ ਉੱਥੋਂ ਹਟਾਇਆ ਗਿਆ ਸੀ ਔਰ ਉਹ ਸਾਰਾ ਜਿਹੜਾ ਕਲੀਅਰ ਕਰਵਾਈ ਗਈ ਸੀ ਸੜਕ, ਤਾਂ ਉਸ ਦੇ ਵਿੱਚ ਹਰਮਨਵੀਰ ਸਿੰਘ ਗਿੱਲ ਜਿਹੜੇ ਨੇ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਸੀ। ਉਹਨਾਂ ਦੇ ਕੋਲ I R B Patiala ਦੀ ਜ਼ਿੰਮੇਵਾਰੀ ਸੀ ਤੇ ਹੁਣ ਸਵਪਨ ਸ਼ਰਮਾ ਦੇ ਟਰਾਂਸਫਰ ਹੋਣ ਤੋਂ ਬਾਅਦ ਹਰਮਨਵੀਰ ਨੂੰ ਡੀਆਈਜੀ ਪਟਿਆਲਾ, ਡੀਆਈਜੀ ਫਿਰੋਜ਼ਪੁਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੌਂਪ ਦਿੱਤੀ ਗਈ ਹੈ। ਸੋ ਦੋ ਵੱਡੀਆਂ ਡਿਵੈਲਪਮੈਂਟਸ ਹੋਈਆਂ ਨੇ, ਇੱਕ Swapan Sharma as a police commissioner Ludhiana Kuldeep Chahal ਹੋਰਾਂ ਦੀ ਜਗ੍ਹਾ ਤੇ ਔਰ ਹਰਮਨਵੀਰ ਸਿੰਘ ਡੀਆਈਜੀ ਫਿਰੋਜ਼ਪੁਰ ਲਾਏ ਗਏ।
ਜੀ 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 ਬਹੁਤ ਬਹੁਤ ਧੰਨਵਾਦ ਵਿਜੇ ਤਮਾਮ ਜਾਣਕਾਰੀ ਲਈ। ਤਾਂ ਵੱਡੀ ਖਬਰ ਹੈ, ਸਵਪਨ ਸ਼ਰਮਾ ਨੂੰ ਲੁਧਿਆਣਾ ਪੁਲਿਸ ਦੇ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਕੁਲਦੀਪ ਸਿੰਘ ਚਾਹਲ ਦੀ ਥਾਂ ਕਮਿਸ਼ਨਰ ਲੁਧਿਆਣਾ ਜੋ ਹੈ ਉਹਨਾਂ ਨੂੰ ਲਗਾਇਆ ਗਿਆ ਹੈ। ਤਾਂ ਜੋ ਸਵਪਨ ਸ਼ਰਮਾ ਨੇ ਹਾਲਾਂਕਿ ਪਹਿਲਾਂ ਫਿਰੋਜ਼ਪੁਰ ਰੇਂਜ ਦੇ ਡੀਆਈਜੀ ਸਨ ਤੇ ਹੁਣ ਉਹਨਾਂ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਜੋ ਹਰਮਨਵੀਰ ਸਿੰਘ ਨੇ ਉਹਨਾਂ ਨੂੰ ਡੀਆਈਜੀ ਫਿਰੋਜ਼ਪੁਰ ਰੇਂਜ ਲਗਾਇਆ ਗਿਆ ਹੈ। ਤਾਂ ਵੱਡੀ ਖਬਰ ਹੈ, ਜੋ ਸਵਪਨ ਸ਼ਰਮਾ ਨੇ ਉਹਨਾਂ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਜੋ ਕੁਲਦੀਪ ਸਿੰਘ ਚਾਹਲ ਸਨ ਉਹ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸਨ ਤੇ ਉਹਨਾਂ ਦੀ ਥਾਂ ਹੁਣ ਸਵਪਨ ਸ਼ਰਮਾ ਨੂੰ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨਿਯੁਕਤ ਕਰ ਦਿੱਤਾ ਗਿਆ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕਰਨਲ ਬਾਠ ਮਾਮਲੇ 'ਚ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਹੈ। ਮੁਲਜ਼ਮਾਂ ਖਿਲਾਫ ਐਫ ਆਈ ਆਰ 'ਚ ਧਾਰਾ ਤਿੰਨ ਸੌ ਦੋ ਜੋੜਨ ਤੇ ਵੀ ਗ੍ਰਿਫਤਾਰੀ ਕਿਉਂ ਨਹੀਂ ਹੋਈ ਹੈ? ਹਾਈ ਕੋਰਟ ਵੱਲੋਂ ਕਿਹਾ ਗਿਆ ਹੈ ਮੁਲਜ਼ਮ ਪੁਲਿਸ ਕਰਮੀਆਂ ਦੀ ਪਛਾਣ ਵੀ ਹੋ ਚੁੱਕੀ ਹੈ। ਤਾਂ ਹਾਈ ਕੋਰਟ ਨੇ ਫਟਕਾਰ ਲਗਾਈ ਹੈ ਪੰਜਾਬ ਪੁਲਿਸ ਨੂੰ। ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਐਫੀਡੇਵਿਟ ਦਾਖਲ ਕੀਤਾ ਇਸ ਮਾਮਲੇ 'ਚ। ਕਿਸਾਨਾਂ ਦੇ ਮਾਮਲੇ ਕਰਕੇ ਐਫ ਆਈ ਆਰ ਕਰਨ 'ਚ ਦੇਰੀ ਹੋਈ ਹੈ। ਤਾਂ ਇੱਕ ਐਫੀਡੇਵਿਟ ਜੋ ਹੈ ਦਾਖਲ ਕੀਤਾ ਗਿਆ ਐਸਐਸਪੀ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਮਾਮਲੇ ਕਰਕੇ ਐਫ ਆਈ ਆਰ ਦਰਜ ਕਰਨ 'ਚ ਦੇਰੀ ਹੋਈ ਹੈ ਇਸ ਮਾਮਲੇ 'ਚ। ਤਾਂ ਐਸਐਸਪੀ ਦੇ ਜਵਾਬ ਤੇ ਹਾਈ ਕੋਰਟ ਨੇ ਹੈਰਾਨੀ ਜਤਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕਿਸਾਨ ਅੰਦੋਲਨ ਕਰਕੇ ਕਿੰਨੇ ਜ਼ਿਲ੍ਹਿਆਂ 'ਚ ਕਿੰਨੀਆਂ ਐਫ ਆਈ ਆਰ 'ਚ ਦੇਰੀ ਹੋਈ ਹੈ, ਵੀ ਸਵਾਲ ਪੁੱਛਿਆ ਗਿਆ ਹਾਈ ਕੋਰਟ ਵੱਲੋਂ। ਸਹੀ ਜਾਂਚ ਕੀਤੀ ਜਾ ਰਹੀ ਹੈ, ਮੁਲਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਇਹ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੋ ਇਸ ਮਾਮਲੇ 'ਚ ਮੁਲਜ਼ਮ ਸਨ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤਾਂ ਕਰਨਲ ਬਾਠ ਦੇ ਵਕੀਲ ਨੇ ਪੁਲਿਸ ਜਾਂਚ ਤੇ ਬੇਭਰੋਸਗੀ ਜਤਾਈ ਹੈ ਤੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਵੇ, ਤੇ ਇਹ ਵੀ ਕਰਨਲ ਬਾਠ ਦੇ ਵਕੀਲ ਜੋ ਨੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ। ਤਾਂ ਅਠਾਰਾਂ ਤੇ ਉੱਨੀ ਮਾਰਚ ਨੂੰ ਪਟਿਆਲਾ 'ਚ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ, ਅੱਧੀ ਰਾਤ ਨੂੰ ਪੁਲਿਸ ਅਧਿਕਾਰੀ ਪਾਰਕਿੰਗ 'ਚ ਕੀ ਕਰ ਰਹੇ ਸੀ? ਹਾਈ ਕੋਰਟ ਵੱਲੋਂ ਕਿਤੇ ਨਾ ਕਿਤੇ ਫਟਕਾਰ ਲਗਾਈ ਗਈ ਹੈ ਤੇ ਪੁੱਛਿਆ ਗਿਆ ਕਿ ਅਠਾਰਾਂ ਤੇ ਉੱਨੀ ਮਾਰਚ ਨੂੰ ਪਟਿਆਲਾ 'ਚ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਤੇ ਅੱਧੀ ਰਾਤ ਨੂੰ ਪੁਲਿਸ ਅਧਿਕਾਰੀ ਪਾਰਕਿੰਗ 'ਚ ਕੀ ਕਰ ਰਹੇ ਸੀ, ਜਿਸ ਵੇਲੇ ਸਾਰਾ ਘਟਨਾ ਕਰਨ ਵਾਪਰਦਾ ਹੈ। ਕਰਨਲ ਬਾਠ ਤੇ ਉਸਦੇ ਉਹਨਾਂ ਦੇ ਪੁੱਤਰ ਨਾਲ ਜੋ ਕੁੱਟਮਾਰ ਹੁੰਦੀ ਹੈ ਉਸ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਹੈ, ਉਹਨਾਂ ਦੀ ਡਿਊਟੀ ਦਾ ਸਮਾਂ ਕੀ ਸੀ ਤੇ ਡਿਊਟੀ ਕਿੱਥੇ ਸੀ? ਹਾਈ ਕੋਰਟ ਵੱਲੋਂ ਇਹ ਵੀ ਸਵਾਲ ਪੁੱਛਿਆ ਗਿਆ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਉਹ ਆਈਪੀਐਸ ਅਫਸਰਾਂ ਦੀ ਲਿਸਟ ਦੇਣ ਨੂੰ ਤਿਆਰ ਹੈ, ਕੋਰਟ ਚਾਹੇ ਤਾਂ ਕਿਸੇ ਤੋਂ ਵੀ ਜਾਂਚ ਕਰਵਾ ਸਕਦੀ ਹੈ। ਤਾਂ ਹਾਈ ਕੋਰਟ 'ਚ ਮਾਮਲੇ ਦੀ ਅਗਲੀ ਸੁਣਵਾਈ ਜੋ ਹੈ ਇਸ ਤੇ ਦੋ ਅਪ੍ਰੈਲ ਨੂੰ ਹੋਵੇਗੀ। ਤਾਂ ਕਰਨਲ ਬਾਠ ਮਾਮਲਾ ਇਸ ਨੂੰ ਲੈ ਕੇ ਪਿਛਲੇ ਦਿਨਾਂ 'ਚ ਇੱਕ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਵੱਡਾ, ਤੇ ਉਸ ਨੂੰ ਲੈ ਕੇ ਹੁਣ ਹਾਈ ਕੋਰਟ 'ਚ ਇਸ ਦੀ ਸੁਣਵਾਈ ਹੋਈ ਹੈ, ਜਿੱਥੇ ਕਿ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਗਈ ਹੈ। ਕਿਹਾ ਗਿਆ ਕਿ ਮੁਲਜ਼ਮਾਂ ਖਿਲਾਫ ਐਫ ਆਈ ਆਰ 'ਚ ਧਾਰਾ ਤਿੰਨ ਸੌ ਦੋ ਜੋੜਨ ਤੇ ਵੀ ਗ੍ਰਿਫਤਾਰੀ ਕਿਉਂ ਨਹੀਂ ਹੋਈ, ਇੱਕ ਗ੍ਰਿਫਤਾਰੀ ਬਾਰੇ ਕਿਹਾ ਗਿਆ। ਤੇ ਨਾਲ ਹੀ ਹਾਈ ਕੋਰਟ ਨੇ ਕਿਹਾ ਕਿ ਮੁਲਜ਼ਮ ਪੁਲਿਸ ਕਰਮੀਆਂ ਦੀ ਪਛਾਣ ਵੀ ਹੋ ਚੁੱਕੀ ਹੈ। ਇਸ ਨੂੰ ਲੈ ਕੇ ਐਸਐਸਪੀ ਪਟਿਆਲਾ ਜੋ ਨਾਨਕ ਸਿੰਘ ਨੇ ਉਹਨਾਂ ਵੱਲੋਂ ਜਵਾਬ ਦਾਖਲ ਕੀਤਾ ਗਿਆ, ਐਫੀਡੇਵਿਟ ਦਾਖਲ ਕੀਤਾ ਗਿਆ ਤੇ ਕਿਹਾ ਕਿ ਕਿਸਾਨਾਂ ਦੇ ਮਾਮਲੇ ਕਰਕੇ ਇਸ ਮਾਮਲੇ 'ਚ ਐਫ ਆਈ ਆਰ ਦਰਜ ਕਰਨ 'ਚ ਦੇਰੀ ਹੋਈ ਹੈ। ਹਾਲਾਂਕਿ ਉਸ ਤੇ ਵੀ ਹਾਈ ਕੋਰਟ ਵੱਲੋਂ ਕਿਤੇ ਨਾ ਕਿਤੇ ਹੈਰਾਨੀ ਜਤਾਈ ਗਈ ਤੇ ਕਿਹਾ ਗਿਆ ਕਿ ਕਿਸਾਨ ਅੰਦੋਲਨ ਕਰਕੇ ਕਿੰਨੇ ਜ਼ਿਲ੍ਹਿਆਂ 'ਚ ਕਿੰਨੀਆਂ ਐਫ I R ਹੋਣਗੀਆਂ ਜਿਨ੍ਹਾਂ 'ਚ ਦੇਰੀ ਹੋਈ ਹੈ, ਸਵਾਲ ਪੁੱਛਿਆ ਗਿਆ। ਹਾਲਾਂਕਿ ਕਰਨਲ ਬਾਠ ਦੇ ਵਕੀਲ ਜੋ ਨੇ, ਉਹਨਾਂ ਨੇ ਪੁਲਿਸ ਜਾਂਚ ਤੇ ਬੇਭਰੋਸਗੀ ਜਤਾਈ ਹੈ ਤੇ ਕਿਹਾ ਕਿ ਮਾਮਲੇ ਦੀ ਜਾਂਚ ਜੋ ਹੈ ਸੀਬੀਆਈ ਨੂੰ ਸੌਂਪੀ ਜਾਣੀ ਚਾਹੀਦੀ ਹੈ। ਅਠਾਰਾਂ ਤੇ ਉੱਨੀ ਮਾਰਚ ਨੂੰ ਇਸ ਤੋਂ ਬਾਅਦ ਹਾਈ ਕੋਰਟ ਵੱਲੋਂ ਸਵਾਲ ਕੀਤਾ ਗਿਆ ਕਿ ਅਠਾਰਾਂ ਤੇ ਉੱਨੀ ਮਾਰਚ ਨੂੰ ਪਟਿਆਲਾ 'ਚ ਕਿੰਨੀਆਂ ਐਫ I R ਦਰਜ ਹੋਈਆਂ, ਅੱਧੀ ਰਾਤ ਨੂੰ ਪੁਲਿਸ ਅਧਿਕਾਰੀ ਪਾਰਕਿੰਗ 'ਚ ਕੀ ਕਰ ਰਹੇ ਸੀ, ਉਹਨਾਂ ਦੀ ਡਿਊਟੀ ਦਾ ਸਮਾਂ ਕੀ ਸੀ ਤੇ ਡਿਊਟੀ ਕਿੱਥੇ ਸੀ। ਤਾਂ ਕਰਨਲ ਬਾਠ ਮਾਮਲਾ ਲਗਾਤਾਰ ਇੱਕ ਹਾਈ ਪ੍ਰੋਫਾਈਲ ਮਾਮਲਾ ਬਣਿਆ ਹੋਇਆ ਸੀ। ਤਾਂ ਸਾਡੇ ਨਾਲ ਉਮੇਸ਼ ਸ਼ਰਮਾ ਜੁੜੇ ਹੋਏ ਨੇ, ਸਾਡੇ ਸਹਿਯੋਗੀ। ਉਮੇਸ਼, ਜਾਣਨਾ ਚਾਹਾਂਗੇ ਕਿ ਕੀ ਕੁਝ ਹਾਈ ਕੋਰਟ 'ਚ ਫਟਕਾਰ ਲਗਾਈ ਗਈ ਹੈ, ਕਿਉਂਕਿ ਸਾਹਮਣੇ ਆਇਆ ਕਿ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਗਈ ਹੈ, ਤਾਂ ਹੋਰ ਕੀ ਕੁਝ ਜਾਣਕਾਰੀ ਹੈ?
ਦੇਖੋ, ਕਿਉਂਕਿ ਹਾਈ ਕੋਰਟ ਨੇ ਪਿਛਲੀ ਵਾਰ ਵੀ ਪੁੱਛਿਆ ਸੀਗਾ ਕਿ ਐਫ ਆਈ ਆਰ ਜਿਹੜੀ ਦੇਰੀ ਤੋਂ ਹੋਈ ਹੈ, ਉਹਦੇ ਰੀਜ਼ਨ ਕੀ ਸੀਗੇ, ਡਿਲੇ ਕਿਉਂ ਕੀਤਾ ਗਿਆ ਐਫ ਆਈ ਆਰ ਦਰਜ ਕਰਨ ਲਈ ਔਰ ਕਿਹਦੇ ਕਹਿਣ ਤੇ ਡਿਲੇ ਹੋਇਆ। ਤੇ ਅੱਜ ਇੱਕ ਐਫੀਡੇਵਿਟ ਜਿਹੜਾ ਹੈਗਾ ਪੰਜਾਬ ਪਟਿਆਲਾ ਪੰਜਾਬ ਪੁਲਿਸ ਵੱਲੋਂ, ਐਸ ਐਸ ਪੀ ਪਟਿਆਲਾ ਵੱਲੋਂ ਦਾਖਲ ਕੀਤਾ ਗਿਆ ਔਰ ਜਿਹਦੇ ਵਿੱਚ ਦੱਸਿਆ ਗਿਆ ਕਿ ਕਿਸਾਨੀ ਪ੍ਰੋਟੈਸਟ ਦੇ ਚਲਤੇ ਇਹ ਡਿਲੇ ਹੋਇਆ ਐਫ ਆਈ ਆਰ ਕਰਨ ਵਿੱਚ। ਤਾਂ ਕੋਰਟ ਨੇ ਬੜੀ ਹੈਰਾਨੀ ਜਤਾਈ ਔਰ ਕਿਹਾ ਵੀ ਇਹ ਇਹ ਜੋ ਤੁਸੀਂ ਰੀਜ਼ਨ ਦੱਸ ਰਹੇ ਹੋ ਡਿਲੇ ਦਾ, ਉਸ ਦਿਨ ਪਟਿਆਲਾ ਵਿੱਚ ਕਿੰਨੀ ਐਫ ਆਈ ਆਰ ਇਹੋ ਜਿਹੀਆਂ ਜਿਹੜੀ ਡਿਲੇ ਹੋਈਆਂ ਨੇ ਦਰਜ ਔਰ ਕਿਆ ਕਿੰਨੀ ਐਫ ਆਈ ਆਰ ਉਸ ਦਿਨ ਦਰਜ ਕੀਤੀ ਗਈਆਂ ਨੇ, ਉਹਦੀ ਡਿਟੇਲ ਵੀ ਕੋਰਟ ਨੂੰ ਇਹਦਾ ਮਤਲਬ ਲੈ ਲੈਣੀ ਚਾਹੀਦੀ ਹੈ, ਇਹ ਕੋਰਟ ਨੇ ਸਾਫ਼ ਕਿਹਾ। ਔਰ ਪ੍ਰੋਸੀਜਰਲ ਫੈਕਟ ਦੀ ਗੱਲ ਕਰੀਏ, ਪਿਛਲੀ ਵਾਰ ਵੀ ਸੁਣਵਾਈ ਵਿੱਚ ਕਿਹਾ ਸੀਗਾ ਕਿ ਪੂਰਾ ਪ੍ਰੋਸੀਜਰ ਕਿਉਂ ਨਹੀਂ ਅਪਣਾਇਆ ਗਿਆ, ਜਦੋਂ ਕੰਪਲੇਂਟ ਦਿੱਤੀ ਐਫ ਆਈ ਆਰ ਬਾਅਦ ਚ ਹੋ ਰਹੀ ਹੈ, ਡਿਲੇ ਹੋਇਆ ਹੈ, ਇਹ ਤਮਾਮ ਚੀਜ਼ਾਂ ਨੇ। ਔਰ ਹੁਣ ਕੋਰਟ ਨੇ ਇਹ ਵੀ ਕਿਹਾ ਹੈ ਕਿ ਅਗਲੇ ਬੁੱਧਵਾਰ ਨੂੰ ਸੁਣਵਾਈ ਹੋਏਗੀ ਔਰ ਕਾਲ ਡਿਟੇਲ ਦੇਣੀ ਹੋਏਗੀ, ਕਿੰਨੀ ਐਫ ਆਈ ਆਰ ਰਿਕਾਰਡ ਉਸ ਦਿਨ ਹੋਈ ਉਹ ਦੇਣੀ ਹੋਏਗੀ। ਹਾਲਾਂਕਿ ਕਰਨਲ ਬਾਠ ਦੇ ਵਕੀਲ ਵੱਲੋਂ ਕਿਹਾ ਗਿਆ ਜੀ ਕਿ ਪੁਲਿਸ ਜਿਹੜੀ ਹੈਗੀ ਪੁਲਿਸ ਜਾਂਚ ਦੇ ਭਰੋਸੇ ਨਹੀਂ ਹੈ, ਸੀਬੀਆਈ ਨੂੰ ਦਿੱਤਾ ਜਾਵੇ। ਔਰ ਸਰਕਾਰ ਨੇ ਵੀ ਦੱਸਿਆ ਕਿ ਜੀ ਆਈਪੀਐਸ ਦੀ ਲਿਸਟ ਦੇਣ ਨੂੰ ਤਿਆਰ ਹਾਂ ਔਰ ਜਾਂਚ ਸਹੀ ਦਿਸ਼ਾ ਵਿੱਚ ਵੱਧ ਰਹੀ ਹੈ ਔਰ ਸਸਪੈਂਡ ਵੀ ਕੀਤੇ ਗਏ ਨੇ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਨੇ, ਤੇ ਜੇ ਕੋਰਟ ਚਾਹੇ ਤਾਂ ਉਸ ਆਈ ਉਨ ਆਈਪੀਐਸ ਦੀ ਲਿਸਟ ਵਿੱਚੋਂ ਇੱਕ ਆਈਪੀਐਸ ਚੁਣ ਕੇ ਉਹਨੂੰ ਜਾਂਚ ਲਈ ਲਗਾ ਸਕਦੀ ਹੈ। ਹੁਣ ਦੇਖਣਾ ਹੋਏਗਾ ਕਿ ਅਗਲੇ ਬੁੱਧਵਾਰ ਕੋਰਟ ਦਾ ਰੁਖ ਕੀ ਰਹਿੰਦਾ ਹੈ।
ਜੀ ਜੀ ਬਹੁਤ ਬਹੁਤ ਧੰਨਵਾਦ ਉਮੇਸ਼ ਤਮਾਮ ਜਾਣਕਾਰੀ ਲਈ। ਤਾਂ ਵੱਡੀ ਖਬਰ ਹੈ, ਕਰਨਲ ਬਾਠ ਮਾਮਲੇ 'ਚ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਗਈ ਹੈ। ਤਾਂ ਇਹ ਪੂਰਾ ਘਟਨਾਕ੍ਰਮ ਵਾਪਰਦਾ ਹੈ ਅਠਾਰਾਂ ਉੱਨੀ ਮਾਰਚ ਨੂੰ, ਜਦੋਂ ਕਿ ਕਰਨਲ ਬਾਠ ਤੇ ਉਹਨਾਂ ਦੇ ਪੁੱਤਰ ਨਾਲ ਕੁੱਟਮਾਰ ਹੁੰਦੀ ਹੈ, ਤਾਂ ਇਸ ਨੂੰ ਲੈ ਕੇ ਹਾਈ ਕੋਰਟ 'ਚ ਜੋ ਹੈ ਪਟੀਸ਼ਨ ਦਾਖਲ ਕੀਤੀ ਗਈ ਸੀ ਤੇ ਇਸ ਨੂੰ ਲੈ ਕੇ ਹੁਣ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਨੂੰ ਫਟਕਾਰ ਲਗਾਈ ਗਈ ਹੈ ਕਿ ਮੁਲਜ਼ਮਾਂ ਖਿਲਾਫ ਧਾਰਾ ਤਿੰਨ ਸੌ ਸੱਤ ਜੋੜਨ ਤੇ ਵੀ ਗ੍ਰਿਫਤਾਰੀ ਕਿਉਂ ਨਹੀਂ ਹੋਈ। ਹਾਲਾਂਕਿ ਇਸ 'ਚ ਜੋ ਐਫੀਡੇਵਿਟ ਦਾਖਲ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ, ਐਸਐਸਪੀ ਪਟਿਆਲਾ ਨਾਨਕ ਸਿੰਘ ਵੱਲੋਂ, ਉਹਨਾਂ 'ਚ ਕਿਹਾ ਗਿਆ ਕਿ ਕਿਸਾਨਾਂ ਦੇ ਮਾਮਲੇ ਕਰਕੇ ਐਫ ਆਈ ਆਰ ਦਰਜ ਕਰਨ 'ਚ ਦੇਰੀ ਹੋਈ। ਹਾਲਾਂਕਿ ਉਸ ਤੇ ਹਾਈ ਕੋਰਟ ਨੇ ਹੈਰਾਨੀ ਜਤਾਈ ਕਿ ਉਸ ਦਿਨ ਫਿਰ ਕਿੰਨੀਆਂ ਐਫ ਆਈ ਆਰ ਹੋਣਗੀਆਂ ਜਿਨ੍ਹਾਂ 'ਚ ਦੇਰੀ ਹੋਈ ਹੈ ਕਿਸਾਨ ਅੰਦੋਲਨ ਕਰਕੇ।
ਅਗਲੀ ਖਬਰ ਦਾ ਰੁਖ ਕਰਦੇ ਹਾਂ। akali dal ਦੇ arshdeep kaler ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਫੋਨ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਹ ਸ਼੍ਰੋਮਣੀ akali dal ਦਾ ਕਹਿਣਾ ਹੈ ਕਿ ਫੋਨ ਤੇ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਤਾਂ ਧਮਕੀ ਦੇਣ ਵਾਲੇ ਨੇ ਖੁਦ ਨੂੰ ਦੱਸਿਆ ਮੰਡੀ ਬੋਰਡ ਦਾ ਸੀਨੀਅਰ ਅਫਸਰ ਦੱਸਿਆ ਹੈ। ਧਮਕੀ ਦੇਣ ਵਾਲੇ ਨੇ ਖੁਦ ਨੂੰ ਅੰਮ੍ਰਿਤਪਾਲ ਦਾ ਕਰੀਬੀ ਵੀ ਦੱਸਿਆ। ਤਾਂ ਸ਼੍ਰੋਮਣੀ akali dal ਦਾ ਇਹ ਕਹਿਣਾ ਹੈ, ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੂੰ ਮਿਲਿਆ ਹੈ akali dal ਦਾ ਵਫਦ, ਮੁਲਾਕਾਤ ਕੀਤੀ ਗਈ ਹੈ। akali dal ਨੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੂੰ ਸ਼ਿਕਾਇਤ ਸੌਂਪੀ ਹੈ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਕਾਨੂੰਨੀ ਵਿਵਸਥਾ ਤੇ ਵੱਡੇ ਸਵਾਲ ਖੜੇ ਕੀਤੇ ਨੇ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਸਿਆਸੀ ਵਿਰੋਧੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਸੂਬੇ ਦਾ ਮਾਹੌਲ ਖਰਾਬ ਕਰਨ ਦੀ ਜੋ ਹੈ ਕੋਸ਼ਿਸ਼ ਹੋ ਰਹੀ ਹੈ, ਮਾਮਲੇ ਦੀ ਸੁਤੰਤਰ ਜਾਂਚ ਕਰਵਾਈ ਜਾਵੇ, ਇਹ ਵੀ ਸੁਖਬੀਰ ਸਿੰਘ ਬਾਦਲ ਵੱਲੋਂ ਮੰਗ ਕੀਤੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਹੈ ਕਿ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਦਰਅਸਲ ਨਿਊਜ਼ ਅਠਾਰਾਂ ਤੇ ਇੱਕ ਖਬਰ ਦੇ ਰਿਐਕਸ਼ਨ ਲਈ akali dal ਦੇ arshdeep kaler ਤੇ ਵਿਰੋਧੀ ਧੜੇ ਦੇ ਚਰਨਜੀਤ ਸਿੰਘ ਬਰਾੜ ਜੁੜੇ ਹੋਏ ਸਨ। ਇਸ ਦੌਰਾਨ arshdeep kaler ਨੇ ਇਲਜ਼ਾਮ ਲਗਾਏ ਸਨ ਕਿ ਵਿਰੋਧੀ ਧੜੇ ਦੀਆਂ ਮੀਟਿੰਗਾਂ ਮੰਡੀ ਬੋਰਡ ਦੇ ਦਫ਼ਤਰ 'ਚ ਹੁੰਦੀਆਂ ਰਹੀਆਂ ਨੇ, ਜਦਕਿ charanjit brar ਕਹਿ ਰਹੇ ਸਨ ਕਿ ਇਹ ਵਿਰੋਧੀ ਧੜੇ ਦੀ ਮੀਟਿੰਗ ਨਹੀਂ ਸੀ, ਆਮ ਗੱਲਬਾਤ ਸੀ। ਇਸ 'ਚ ਤਾਂ akali dal ਦੇ ਕਰਨੈਲ ਸਿੰਘ ਪੀਰ ਮੁਹੰਮਦ ਵੀ ਇਸ 'ਚ ਸ਼ਾਮਲ ਸਨ। ਤਾਂ ਇਸ ਨੂੰ ਲੈ ਕੇ ਹੁਣ akali dal ਦੇ ਜੋ ਸਪੋਕਸਪਰਸਨ ਨੇ arshdeep kaler, ਉਹਨਾਂ ਨੂੰ ਫੋਨ ਤੇ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਧਮਕੀ ਦੇਣ ਵਾਲੇ ਨੇ ਖੁਦ ਨੂੰ ਮੰਡੀ ਬੋਰਡ ਦਾ ਅਫਸਰ ਦੱਸਿਆ ਤੇ ਨਾਲ ਹੀ ਖੁਦ ਨੂੰ ਅੰਮ੍ਰਿਤਪਾਲ ਦਾ ਕਰੀਬੀ ਵੀ ਦੱਸਿਆ।
ਕੌਣ ਬੋਲ ਰਿਹਾ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਦਫ਼ਤਰ ਲੈਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ charanjit brar ਤੁਹਾਡਾ ਆ ਕੇ ਕਹਿੰਦਾ ਜੀ ਹਾਂ ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਸਿੰਘ ਕੀ ਪੁਰਾਣਾ ਯਾਰ ਆ, ਅੱਜ ਦਾ ਥੋੜਾ ਵਾ।
ਹੈਂ? ਨਹੀਂ ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਹੁਣ ਨਾ ਮੈਂ ਮੈਂ ਬੰਦੇ ਬਹੁਤ ਮਾਰੇ ਆ, ਇੰਨਾ ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲਾ। ਅੱਜ ਵੀ ਮੇਰਾ ਨਾਮ ਬੋਲਦਾ, ਚੁਰੰਜਾ ਬੰਦਿਆਂ ਚੋਂ ਪੰਜਾਹ ਮਾਰੇ ਆ ਉਹਨੇ, ਚਾਰ ਅਜੇ ਪਏ ਆ ਤੇਰੇ ਫਾਦਰ ਦਾ ਯਾਰ। ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲਾ।
ਨਹੀਂ ਨਹੀਂ, ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਮੇਰੇ ਨਾਲ ਪੰਗਾ ਲਿਆ ਤਾਂ।
ਅੱਛਾ
ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜੇ ਤੇਰੇ ਕੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ
ਅੱਛਾ ਅੱਛਾ।
ਵਿਆਹ ਤੇ ਆਇਆ। ਹਾਂ, ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ।
ਹੁਣ ਤੁਹਾਨੂੰ ਨਿਊਜ਼ ਅਠਾਰਾਂ ਤੇ ਫੋਨ ਲਾਈਨ ਤੇ ਹੋਈ arshdeep kaler ਤੇ charanjit brar ਦੀ ਗੱਲਬਾਤ ਸੁਣਾਉਂਦੇ ਹਾਂ, ਜਿਸ ਦੌਰਾਨ ਕਲੇਰ ਨੇ ਮੰਡੀ ਬੋਰਡ ਦਫ਼ਤਰ 'ਚ ਮੀਟਿੰਗ ਹੋਣ ਦੇ ਇਲਜ਼ਾਮ ਲਗਾਏ ਸਨ।
ਕਰਕੇ ਅਸੀਂ ਕੇਂਦਰੀ ਏਜੰਸੀਆਂ ਦੀ ਸਾਜ਼ਿਸ਼ਾਂ 'ਚ ਜਿਹੜੀਆਂ ਅਸੀਂ ਮੀਟਿੰਗਾਂ ਉੱਥੇ ਮੰਡੀ ਬੋਰਡ ਦੇ ਦਫ਼ਤਰ ਬਹਿ ਕੇ ਕਰ ਰਹੇ ਹਾਂ, ਕਿਉਂ ਕਰਨੀਆਂ ਚਾਹੁੰਦੇ ਆਪਾਂ?
ਠੀਕ ਹੈ,
ਤਾਂ ਫਿਰ ਉਹ ਤਾਂ ਫਿਰ ਲੋਕਾਂ ਨੂੰ ਦਿਖ ਰਿਹਾ ਕਿ ਅੱਜ akal takhat ਸਾਹਿਬ ਨੂੰ ਧੋਖਾ ਦਿੱਤਾ ਜਾ ਰਿਹਾ।
ਠੀਕ ਹੈ ਕਲੇਰ ਸਾਹਿਬ, ਇੱਕ ਵਾਰ ਜਵਾਬ ਲੈ ਲੈਣੇ, ਮੈਂ ਮੁੜ ਤੋਂ ਤੁਹਾਡਾ ਰੁਖ ਕਰਾਂਗਾ।
ਤੇ ਏਜੰਸੀਆਂ ਦੇ ਕੌਣ ਬੰਦੇ ਆ, ਕੌਣ ਕਿਹਦੇ ਨਾਲ ਰਿਲੇਟਡ ਆ, ਇਹ ਆਉਣ ਵਾਲੇ ਦਿਨਾਂ 'ਚ ਚੰਗੀ ਤਰ੍ਹਾਂ ਖੁਲਾਸੇ ਕਰ ਦਿਆਂਗੇ। ਜਿੰਨਾ ਚਿਰ ਮੁੱਖ ਦਫ਼ਤਰ ਨਹੀਂ ਮਿਲਦਾ, ਓਨਾ ਚਿਰ ਮੰਡੀ ਬੋਰਡ ਦਾ ਦਫ਼ਤਰ ਹੋਵੇ, ਕੋਈ ਰੈਸਟ ਹਾਊਸ ਹੋਵੇ, ਕਿਸੇ ਦਾ ਘਰ ਹੋਵੇ ਤੇ ਭਾਵੇਂ ਕੋਈ ਥਾਂ ਹੋਵੇ, ਸਾਨੂੰ ਜਿੱਥੇ ਥਾਂ ਮਿਲੂਗੀ ਬੈਠਣ ਨੂੰ ਅਸੀਂ ਮੀਟਿੰਗਾਂ ਕਰਾਂਗੇ। ਇਹ ਇਹ ਗੱਲ ਕਿਸੇ ਨੂੰ ਸਮਝ ਲੈਣੀ ਚਾਹੀਦੀ ਹੈ।
ਹੂੰ
ਤੇ ਜਿਹੜੀ ਤੁਸੀਂ ਮੰਡੀ ਬੋਰਡ ਦੇ ਦਫ਼ਤਰ 'ਚ ਮੀਟਿੰਗ ਦੀ ਗੱਲ ਕੀਤੀ ਹੈ ਕਲੇਰ ਸਾਹਿਬ, ਉੱਥੇ ਤਾਂ ਤੁਹਾਡੀ ਪਾਰਟੀ ਦਾ ਜਨਰਲ ਸਕੱਤਰ ਤੇ ਪਾਰਟੀ ਦਾ ਬੁਲਾਰਾ ਵੀ ਵਿੱਚ ਸੀ। ਜੇ ਉਹ ਏਜੰਸੀਆਂ ਦਾ ਬੰਦਾ ਹੈਗਾ ਤੇ ਫਿਰ ਤੁਸੀਂ ਸਕਦੀ ਹੈ ਗੱਲ ਤਾਂ ਮਤਲਬ ਮੰਡੀ ਬੋਰਡ ਦੇ ਦਫ਼ਤਰ ਅਸੀਂ ਕੁਦਰਤੀ ਸਾਰੇ ਬੈਠੇ ਆ, ਇੱਕ ਵੈਸੇ ਭਾਈਚਾਰਕ ਤੌਰ ਤੇ ਬੈਠੇ ਆ, ਉੱਥੇ ਕੋਈ ਸਰਕਾਰੀ ਦਫ਼ਤਰ 'ਚ ਜਾ ਕੇ ਕੋਈ ਪੋਲੀਟੀਕਲ ਮੀਟਿੰਗ ਨਹੀਂ ਹੁੰਦੀ ਸੀਗੀ। ਪਰ ਜੇ ਉਹ ਮੀਟਿੰਗ ਤੇ ਤੁਹਾਨੂੰ ਰੰਜ ਹੈ ਜਾਂ ਤੁਹਾਨੂੰ ਲੱਗਦਾ ਵੀ ਉੱਥੇ ਏਜੰਸੀਆਂ ਦਾ ਬੰਦਾ ਹੈ, ਤਾਂ ਫਿਰ ਜਨਰਲ ਸਕੱਤਰ ਹੈ ਤੁਹਾਡੀ ਪਾਰਟੀ ਦਾ, ਬੁਲਾਰਾ ਵੀ ਹੈ ਕਰਨੈਲ ਸਿੰਘ ਪੀਰ ਮੁਹੰਮਦ, ਮੈਂ ਨਾਮ ਲੈ ਰਿਹਾ, ਤਾਂ ਕਿਰਪਾ ਕਰਕੇ ਫਿਰ ਉਹਨੂੰ
ਹੂੰ ਹੂੰ ਠੀਕ ਹੈ, ਠੀਕ ਹੈ ਬਰਾੜ ਸਾਹਿਬ, ਤੁਹਾਡੀ ਗੱਲ ਆ ਗਈ।
ਏਜੰਸੀਆਂ ਦੇ ਬੰਦੇ ਹੀ ਆ ਉਹ ਸਾਰੇ।
ਕਲੇਰ ਸਾਹਿਬ ਦਾ ਜਵਾਬ ਲੈ ਲੈਂਦੇ ਹਾਂ। ਹਾਂਜੀ ਕਲੇਰ ਸਾਹਿਬ।
ਤੇਜਾ ਜੀ, ਦੇਖੋ, ਬੜੀ ਹੈਰਾਨੀ ਹੈ ਕਿ ਮੈਂ ਕਿਸੇ ਦਾ ਨਾਂ ਨਹੀਂ ਲਿਆ, ਮੈਂ ਸਿਰਫ ਮੰਡੀ ਬੋਰਡ ਦੇ ਦਫ਼ਤਰ ਦਾ ਨਾਂ ਲਿਆ ਤੇ ਦੇਖੋ ਕਿੰਨੀਆਂ ਮਿਰਚਾਂ
ਮੈਂ ਲੈਤਾ ਨਾ, ਮੈਂ ਲੈਤਾ ਜਦੋਂ ਤੁਸੀਂ ਗੱਲ ਕੀਤੀ।
ਚਲੋ ਬਰਾੜ ਸਾਹਿਬ, ਕਲੇਰ ਸਾਹਿਬ ਨੂੰ ਗੱਲ ਪੂਰੀ ਕਰਨ ਦਿਓ ਹੁਣ।
ਲੱਗੀਆਂ ਉਸ ਗੱਲ ਤੇ ਕਿ ਹੁਣ ਗੱਲ ਗੱਲ ਸੁਣ ਲੈਣ। ਚਲੋ, ਇਹਨਾਂ ਨੇ ਆਪ ਹੀ ਸਪਸ਼ਟ ਕਰਤਾ ਕਿ ਉੱਥੇ ਦੋ ਦੋ ਘੰਟੇ ਮੀਟਿੰਗਾਂ ਹੁੰਦੀਆਂ।
ਹੂੰ
ਉਹ ਸਰਕਾਰ ਦੇਖੇ ਕਿ ਸਰਕਾਰ ਦਾ ਮੰਡੀ ਬੋਰਡ ਦਾ ਦਫ਼ਤਰ ਅਗਰ ਇਹਨਾਂ ਨੂੰ ਇੱਕ ਪਲੇਟਫਾਰਮ ਦੇ ਤੌਰ ਤੇ ਦਿੱਤਾ ਜਾ ਰਿਹਾ ਤਾਂ ਸਰਕਾਰ ਜਵਾਬਦੇਹ ਆ, ਲੋਕ ਦੇਖ ਰਹੇ ਨੇ। ਚਲੋ, ਐਡਮਿਸ਼ਨ ਵੀ ਹੋ ਗਿਆ ਬਰਾੜ ਸਾਹਿਬ ਦਾ ਔਨ ਚੈਨਲ ਕਿ ਅਸੀਂ ਜਾਂਦੇ ਹਾਂ ਤੇ ਮੀਟਿੰਗਾਂ ਕਰਦੇ ਹਾਂ, ਤਾਂ ਸਰਕਾਰ ਦੱਸੇ ਵੀ ਮੰਡੀ ਬੋਰਡ ਦਾ ਦਫ਼ਤਰ ਪੋਲੀਟੀਕਲ ਮੀਟਿੰਗਾਂ ਲਈ ਕਦੋਂ ਤੋਂ ਦਿੱਤਾ ਜਾਣ ਲੱਗਿਆ।
ਅੱਜ ਪਤਾ ਲੱਗਿਆ ਕਿ ਉਹ ਕੋਈ ਸਰਕਾਰੀ ਅਧਿਕਾਰੀ ਆ, ਅਫਸਰ ਆ। ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ। ਇਹ ਸਰਕਾਰ ਦਾ ਕੀ ਆਪਣੇ ਅਫਸਰਾਂ ਤੇ ਕੰਟਰੋਲ ਨਹੀਂ? ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਜਿਸ ਤਰ੍ਹਾਂ ਉਹ ਵਾਇਰਲ ਹੋਈ ਹੈ ਵੀਡੀਓ ਕਿ ਗਾਲਾਂ ਕੱਢੀਆਂ ਤੇ ਬਹੁਤ ਬੁਰਾ ਦੁਰਵਿਵਹਾਰ ਕੀਤਾ, ਤੇ ਉਹਦੇ ਤੇ ਆਇਡੈਂਟੀਫਾਈ ਕਰਕੇ ਸਰਕਾਰ ਨੂੰ ਜਾਂਚ ਕਰਵਾ ਕੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਇਹੋ ਜਿਹੇ ਆਫੀਸਰ ਜਿਹੜੇ ਬੇਲਗਾਮ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਇਹ ਕਿਉਂ ਹੋਇਆ ਐਸਾ, ਇਹ ਜਨਤਾ ਵੀ ਜਾਣਨਾ ਚਾਹੁੰਦੀ ਹੈ ਪੰਜਾਬ ਦੀ। ਔਰ ਜੇ ਇੱਕ ਪਾਰਟੀ ਦੇ ਬੁਲਾਰੇ ਦੇ ਉੱਪਰ ਹੀ ਇਸ ਤਰ੍ਹਾਂ ਦੀ ਗੱਲ ਹੋਏਗੀ ਤੇ ਉਹ ਕਿਸ ਤਰ੍ਹਾਂ ਖੁੱਲ੍ਹ ਕੇ ਆਪਣੀ ਗੱਲ ਕਰਨਗੇ, ਕਿਸ ਤਰ੍ਹਾਂ ਪਾਰਟੀਆਂ ਆਪਣੀ ਗੱਲ ਰੱਖਣਗੀਆਂ, ਕਿਸ ਤਰ੍ਹਾਂ ਦਾ ਵਿਵਹਾਰ ਪੋਲੀਟੀਸ਼ਨ ਨਾਲ ਹੋਏਗਾ, ਇਹਦੇ ਬਾਰੇ ਜਾਂਚ ਦਾ ਕੰਮ ਆ ਇਹ, ਔਰ ਡੈਮੋਕ੍ਰੇਸੀ 'ਚ ਇਹ ਨਹੀਂ ਹੋਣਾ ਚਾਹੀਦਾ।
ਖਨੌਰੀ ਬਾਰਡਰ ਤੋਂ ਕਿਸਾਨਾਂ ਦੇ ਸਮਾਨ ਚੋਰੀ ਮਾਮਲੇ 'ਚ ਐਸਐਸਪੀ ਸੰਗਰੂਰ ਸਰਤਾਜ ਸਿੰਘ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪੁਲਿਸ ਮੁਲਾਜ਼ਮ ਨੇ ਹੀ ਚੋਰੀ ਕੀਤੀ ਸੀ ਕਿਸਾਨ ਦੀ ਇੱਕ ਟਰਾਲੀ, ਤਾਂ ਪੁਲਿਸ ਮੁਲਾਜ਼ਮ ਖਿਲਾਫ ਚੋਰੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਪੁਲਿਸ ਮੁਲਾਜ਼ਮ ਦੀ ਵੀਡੀਓ ਸਾਹਮਣੇ ਆਉਣ ਤੇ ਕਾਰਵਾਈ ਕੀਤੀ ਗਈ ਹੈ। ਤਾਂ ਵੀਹ ਮਾਰਚ ਨੂੰ ਜੋ ਕਿਸਾਨ ਦੀ ਟਰਾਲੀ ਹੈ ਚੋਰੀ ਹੋਈ ਸੀ, ਤਾਂ ਉੱਨੀ ਮਾਰਚ ਨੂੰ ਜੋ ਵੀ ਪੂਰਾ ਘਟਨਾਕ੍ਰਮ ਹੁੰਦਾ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਹੈ ਪੁਲਿਸ ਐਕਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਧਰਨੇ ਨੂੰ ਚੁਕਵਾਇਆ ਜਾਂਦਾ ਹੈ। ਹਾਲਾਂਕਿ ਕਿਸਾਨਾਂ ਦਾ ਸਮਾਨ ਉੱਥੇ ਹੀ ਰਹਿ ਗਿਆ ਸੀ। ਤਾਂ ਇਸੇ ਮਾਮਲੇ 'ਚ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਚੋਰੀ ਹੋਈਆਂ ਨਾ, ਤੇ ਇਸ ਨੂੰ ਲੈ ਕੇ ਇੱਕ ਟਰਾਲੀ ਜੋ ਹੈ ਚੋਰੀ ਹੋਈ ਸੀ ਤੇ ਪੁਲਿਸ ਮੁਲਾਜ਼ਮ ਨੇ ਹੀ ਕਿਸਾਨ ਦੀ ਟਰਾਲੀ ਜੋ ਹੈ ਚੋਰੀ ਕੀਤੀ ਸੀ। ਇਸ ਮਾਮਲੇ 'ਚ ਹੁਣ ਐਸਐਸਪੀ ਸੰਗਰੂਰ ਸਰਤਾਜ ਸਿੰਘ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਉਹਨਾਂ ਨੇ ਖੁਦ ਦੱਸਿਆ ਕਿ ਪੁਲਿਸ ਮੁਲਾਜ਼ਮ ਵੱਲੋਂ ਇੱਕ ਕਿਸਾਨ ਦੀ ਟਰਾਲੀ ਚੋਰੀ ਕੀਤੀ ਗਈ ਸੀ ਤੇ ਪੁਲਿਸ ਮੁਲਾਜ਼ਮ ਜੋ ਹੈ ਉਸ ਦੇ ਖਿਲਾਫ ਚੋਰੀ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਤੇ ਪੁਲਿਸ ਮੁਲਾਜ਼ਮ ਦੀ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਇਹ ਪੂਰੀ ਕਾਰਵਾਈ ਕੀਤੀ ਜਾਂਦੀ ਹੈ।
ਤੁਸੀਂ ਜਾ ਕੇ ਮੁਲਾਜ਼ਮਾਂ ਨੂੰ ਕਹੋ ਸਾਡੀ ਟਰਾਲੀ ਦਿਓ, ਇਹ ਟਰਾਲੀ ਹੁਣ ਪਤਾ ਲੱਗਿਆ ਨਾ। ਅੱਜ ਕਿੰਨਾ ਟਾਈਮ ਹੋ ਗਿਆ? ਮੇਰੀ ਇੱਕ ਮਿੰਟ, ਇੱਕ ਮੇਰੀ ਗੱਲ ਸੁਣੋ। ਜੇ ਉਹਨਾਂ ਦੀ ਹੁੰਦੀ ਤੇ ਤਾਂ ਹੀ ਮੈਨੂੰ ਫੋਨ ਕਰਦੇ, ਹੈਗੇ ਤਾਂ ਸਾਰੇ ਚੋਰ ਸੀ, ਮੈਨੂੰ ਵਰਤ ਗਏ।
ਤੇ ਵੀਹ ਮਾਰਚ ਦੀ ਇਹ ਘਟਨਾ ਹੈ ਜਦੋਂ ਕਿਸਾਨ ਦੀ ਟਰਾਲੀ ਚੋਰੀ ਹੋਈ ਸੀ। ਤਾਂ ਇਸ ਮਾਮਲੇ 'ਚ ਹੁਣ ਪੁਲਿਸ ਮੁਲਾਜ਼ਮ ਤੇ ਵੱਡਾ ਐਕਸ਼ਨ ਕੀਤਾ ਗਿਆ ਤੇ ਪੁਲਿਸ ਮੁਲਾਜ਼ਮ ਖਿਲਾਫ ਚੋਰੀ ਦਾ ਮਾਮਲਾ ਜੋ ਹੈ ਦਰਜ ਕੀਤਾ ਗਿਆ ਹੈ।
ਜਿਹੜੀ ਮਨ ਗੱਲ ਮੇਰਾ ਪਿੰਡ ਪਰਚਾ ਹੋਣੀ ਹੈ, ਉਨਾਸੀ ਦਾ ਹੁਣ ਟਰਾਲੀ ਵਾਲੇ ਕੀ ਆਂਦੇ ਨੇ?
ਮੈਂ ਤਾਂ ਉਹਨਾਂ ਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੇਰੀ ਸੁਣੋ ਗੱਲ, ਵੀ ਤੁਸੀਂ ਭੈਣ ਚੋਦੋ, ਤੁਸੀਂ ਮੇਰਾ ਨਾਂ ਵਰਤ ਕੇ ਤੁਸੀਂ ਸਮਝ ਲਓ ਟਰਾਲੀ ਲੈ ਗਏ ਹੋ।
ਪੁਲਿਸ ਪੁਲਿਸ ਕਸਟਡੀ ਚੋਂ ਤੁਸੀਂ ਲੈ ਗਏ ਚੋਰੀ ਕਰਕੇ, ਪੁਲਿਸ ਕਸਟਡੀ ਹੈ ਨਾ, ਜਸਮੀਨ ਪੁਲਿਸ ਹੈ, ਇੱਥੋਂ ਲੈ ਗਏ, ਇਹਦਾ ਪਰਚੇ ਦਾ ਭਾਗੀਦਾਰ ਕੌਣ ਹੋਊਗਾ?
ਹਾਂ, ਤੁਸੀਂ ਦੇਖੋ ਮੇਰਾ ਪਿੰਡ
ਮੈਂ ਕਿਹਾ ਮੈਨੂੰ ਫੋਨ ਤੇ ਫੋਨ।
ਇੱਕ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਟਰੋਲੀ ਮਿਸਿੰਗ ਸੀਗੀ, ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਜੋ ਅਸੀਂ ਖਨੌਰੀ ਬਾਰਡਰ ਦੇ ਕੋਲ ਬਣਾਇਆ ਸੀਗਾ। ਇਹ ਜਿਹੜੀ ਕੰਪਲੇਂਟ ਸੀ ਕਿ ਵੀਹ ਤਰੀਕ ਤੋਂ ਟਰੋਲੀ ਇਹ ਮਿਸ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਬੜੀ ਡਿਟੇਲਡ ਵਿੱਚ ਰਿਕਾਰਡ ਮੇਨਟੇਨ ਕੀਤਾ ਹੋਇਆ ਸੀਗਾ, ਉਸ ਤੋਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਆਪਣਾ ਆਈਡੈਂਟੀਟੀ ਸਾਰੀ ਦੇ ਕੇ ਗਿਆ ਸੀ ਉੱਥੇ, ਉਸ ਨੇ ਹੀ ਇਹ ਟਰੋਲੀ ਨੂੰ ਆਪਣੀ ਕਬਜ਼ੇ 'ਚ ਲੈ ਕੇ ਉਹ ਅੱਗੇ ਲੈ ਗਿਆ ਸੀ। ਟਰੇਸ ਕਰਦੇ ਹੋਏ ਸਾਡੀ ਜਿਹੜੀ ਵੀਡੀਓਗ੍ਰਾਫੀ ਹੋਈ ਸੀ, ਫੋਟੋਗ੍ਰਾਫੀ ਹੋਈ ਸੀ ਤੇ ਜਿਹੜਾ ਸਾਡਾ ਰਿਕਾਰਡ ਮੇਨਟੇਨ ਸੀ, ਉਸ ਤੋਂ ਇਹ ਟਰੇਸ ਹੋਇਆ ਤੇ ਬਾਅਦ ਵਿੱਚ ਚੌਵੀ ਤਰੀਕ ਨੂੰ ਉਹੀ ਲੋਕ ਇਹ ਟਰੋਲੀ ਵਾਪਸ ਮੋੜ ਗਏ।
ਤੇ ਸਰ, ਇਹਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਸ ਦੇ ਵਿੱਚ ਜੀ ਇਸ ਦਾ ਨੋਟਿਸ ਲੈਂਦੇ ਹੋਏ ਇੱਕ ਉਣੰਜਾ ਨੰਬਰ ਐਫ ਆਈ ਆਰ ਥਾਣਾ ਪਾਤੜਾਂ ਵਿੱਚ ਹੋਈ ਹੈਗੀ ਉਸ ਕੰਸਰਨਡ ਮੁਲਾਜ਼ਮ ਦੇ ਖਿਲਾਫ ਤੇ ਜੋ ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਸਾਰੇ ਤੱਥ ਲਿਆਂਦੇ ਜਾਵਣਗੇ। ਜਿਹੜੀ ਵੀ ਚੀਜ਼ ਸੀਗੀ, ਜਿਹੜਾ ਵੀ ਆਈਟਮ ਸੀ, ਉਸ ਦੀ ਅਸੀਂ ਜਿੰਨੀ ਵੀ ਮੈਟੀਕੂਲਸਲੀ ਡਿਟੇਲ ਰੱਖ ਸਕਦੇ ਸੀ ਉਹ ਪ੍ਰੋਪਰਲੀ ਨੋਟ ਕੀਤੀ ਗਈ ਹੈ ਤੇ ਇੰਜ ਹੀ ਸਮਾਨ ਸਾਰਾ ਜਿਹੜਾ ਸੀ ਢਾਬੀ ਗੁਜਰਾਂ ਜਿੱਥੇ ਸਾਰਾ ਮੋਰਚਾ ਸੀ ਉੱਥੋਂ ਅਤੇ ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਉੱਥੋਂ ਜਿਹੜੇ ਮਾਲਕ ਸੀਗੇ ਅਸਲ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ।
ਤਾਂ ਅੱਗੇ ਗੱਲ ਕਰਦੇ ਹਾਂ ਸ਼ੰਭੂ ਬਾਰਡਰ ਦੀ। ਸ਼ੰਭੂ ਬਾਰਡਰ ਤੇ ਮੋਰਚੇ ਵਾਲੀ ਥਾਂ ਤੇ ਪਹੁੰਚੇ ਨੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ। ਮੋਰਚਾ ਚੁੱਕਣ ਤੇ ਪੰਜਾਬ ਸਰਕਾਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਅਸੀਂ ਕਿਸੇ ਅੱਗੇ ਝੁਕਣ ਵਾਲੇ ਨਹੀਂ ਹਾਂ, ਸ਼ੰਭੂ ਦੇਸ਼ ਦਾ ਹਿੱਸਾ ਹੈ, ਸਾਨੂੰ ਕੋਈ ਨਹੀਂ ਰੋਕ ਸਕਦਾ। ਤਾਂ ਨਾਲ ਹੀ ਉਹਨਾਂ ਕਿਹਾ ਕਿ ਮੋਰਚੇ ਕਾਰਨ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋਈ ਉਸ ਦੇ ਲਈ ਅਫਸੋਸ ਹੈ। ਤਾਂ ਅੱਜ ਜੋ ਕਿਸਾਨ ਆਗੂ ਨੇ, ਜੋ ਕਿਸਾਨ ਲੀਡਰ ਡਿਟੇਨ ਕੀਤੇ ਗਏ ਸੀ, ਉਸ ਦਿਨ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਜਿਸ 'ਚ ਸਰਵਣ ਸਿੰਘ ਪੰਧੇਰ ਜੋ ਹੈ ਉਹ ਵੀ ਰਿਹਾ ਹੋਏ ਨੇ ਤੇ ਰਿਹਾ ਹੋਣ ਤੋਂ ਬਾਅਦ ਉਹ ਸਿੱਧਾ ਸ਼ੰਭੂ ਬਾਰਡਰ ਪਹੁੰਚੇ ਨੇ, ਜਿੱਥੇ ਕਿ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ ਸੀ। ਮੋਰਚੇ ਵਾਲੀ ਥਾਂ ਤੇ ਪਹੁੰਚੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ ਗਿਆ। ਉਹਨਾਂ ਕਿਹਾ ਕਿ ਅਸੀਂ ਕਿਸੇ ਅੱਗੇ ਝੁਕਣ ਵਾਲੇ ਨਹੀਂ ਹਾਂ ਤੇ ਸ਼ੰਭੂ ਦੇਸ਼ ਦਾ ਹਿੱਸਾ ਹੈ, ਸਾਨੂੰ ਕੋਈ ਨਹੀਂ ਰੋਕ ਸਕਦਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੋਰਚੇ ਕਾਰਨ ਜਿਨ੍ਹਾਂ ਲੋਕਾਂ ਨੂੰ ਪਰੇਸ਼ਾਨੀ ਹੋਈ ਹੈ ਉਸ ਦੇ ਲਈ ਅਫਸੋਸ ਹੈ। ਤਾਂ ਅੱਜ ਜੋ ਕਿਸਾਨ ਆਗੂ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਰਿਹਾ ਹੋਣ ਤੋਂ ਬਾਅਦ ਉਸ ਦਾ ਸ਼ੰਭੂ ਬਾਰਡਰ ਪਹੁੰਚੇ ਨੇ। ਹਾਲਾਂਕਿ ਸ਼ੰਭੂ ਬਾਰਡਰ ਤੋਂ ਮੋਰਚੇ ਨੂੰ ਚੁਕਾਉਣ ਤੋਂ ਬਾਅਦ ਹੁਣ ਟ੍ਰੈਫਿਕ ਜੋ ਹੈ ਸੁਚਾਰੂ ਢੰਗ ਨਾਲ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਹੁਣ ਪੰਧੇਰ ਜੋ ਹੈ ਸ਼ੰਭੂ ਬਾਰਡਰ ਤੇ ਪਹੁੰਚ ਕੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ।
ਅੰਦੋਲਨ ਕੱਲ ਵੀ ਚੱਲਦਾ ਸੀ, ਅੰਦੋਲਨ ਦਾ ਇੱਕ ਰੂਪ ਸੀਗਾ ਨਾ। ਅਸੀਂ ਸ਼ੰਭੂ ਤੇ ਖਨੌਰੀ ਬੈਠਣ ਲਈ ਆਏ ਸੀਗੇ, ਅਸੀਂ ਦਿੱਲੀ ਜਾਣ ਵਾਸਤੇ ਆਏ ਸੀਗੇ। ਰਸਤੇ ਰੋਕ ਕੇ ਮਜਬੂਰਨ ਸਾਨੂੰ ਇੱਥੇ ਬਾਲਿਆ ਗਿਆ, ਅਸੀਂ ਬੈਠੇ ਆ। ਜੇ ਦਿੱਲੀ ਜਾਣ ਦਿੱਤਾ ਜਾਂਦਾ ਹੁੰਦਾ ਤੇ ਆਪਾਂ ਦਿੱਲੀ 'ਚ ਵੀ ਰਸਤੇ ਰੁਕੇ ਰਹੇ, ਉਹ ਵੀ ਸਰਕਾਰ ਦੀ ਨਾਕਾਮੀ ਸੀ, ਅਸੀਂ ਤਾਂ ਜਗ੍ਹਾ ਮੰਗਦੇ ਰਹੇ। ਤੋਂ ਇਸ ਕਰਕੇ ਅੰਦੋਲਨ ਜਾਰੀ ਰਹਿਣਾ ਹੈਗਾ। ਅੰਦੋਲਨ ਦਾ ਕੱਲ ਨੂੰ ਰੂਪ ਕੀ ਹੋਵੇ, ਇਹ ਇਹ ਦੋਵੇਂ ਮੋਰਚੇ ਡਿਸਾਈਡ ਕਰਨਗੇ। ਸਾਡੀ ਤਾਂ ਸਮਝ ਹੈਗੀ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਅੰਦੋਲਨ ਕਰਨਾ ਚਾਹੀਦਾ। ਆਪਣੀਆਂ ਬਾਰਾਂ ਮੰਗਾਂ ਤੇ ਅੰਦੋਲਨ ਜਾਰੀ ਰੱਖਾਂਗੇ। ਸਾਰੇ ਵਿਚਾਰ ਕਰਕੇ ਅੰਦੋਲਨ ਦਾ ਅਗਲਾ ਕੀ ਰੂਪ ਹੋਵੇ, ਇਹਦੇ ਤੇ ਚਰਚਾ ਕਰਾਂਗੇ ਤੁਹਾਡੇ ਨਾਲ। ਇਸ ਕਰਕੇ ਆਏ ਸੀ ਵੀ ਸ਼ੰਭੂ ਇਸ ਦੇਸ਼ ਦਾ ਹਿੱਸਾ ਵਾ, ਅਸੀਂ ਕਿਸਾਨ ਮਜ਼ਦੂਰ ਇਸ ਦੇਸ਼ ਦਾ ਹਿੱਸਾ ਵਾ। ਸ਼ੰਭੂ ਤੇ ਆਉਣੋਂ ਸਾਨੂੰ ਕੋਈ ਨਹੀਂ ਰੋਕ ਸਕਦਾ। ਸਾਡੇ ਕਰਕੇ ਆਮ ਜਨਤਾ ਨੂੰ ਬਹੁਤ ਸਾਰੀਆਂ ਤਕਲੀਫਾਂ ਆਈਆਂ ਹੋਣਗੀਆਂ, ਸਰਕਾਰ ਦਾ ਜ਼ਬਰ ਝੱਲਿਆ ਇਹਨਾਂ ਨੇ ਔਰ ਸਾਡਾ ਸਾਥ ਨਹੀਂ ਛੁੱਟਿਆ। ਅਸੀਂ ਇਹਨਾਂ ਪਿੰਡਾਂ ਵਿੱਚ ਆਵਾਂਗੇ, ਲੋਕਾਂ ਤੱਕ ਜਾਵਾਂਗੇ, ਜਿਹੜਾ ਇਹਨਾਂ ਨੇ ਸਾਥ ਦਿੱਤਾ ਉਹਦਾ ਧੰਨਵਾਦ ਵੀ ਕਰਾਂਗੇ ਔਰ ਅਸੀਂ ਅਪੀਲ ਕਰਾਂਗੇ ਵੀ ਸਾਰੀ ਜਨਤਾ ਨੂੰ ਕਿਸੇ ਜਥੇਬੰਦੀ ਨਾਲ ਜੁੜ ਜਾਓ, ਜਥੇਬੰਦ ਹੋਣਾ ਚਾਹੀਦਾ। ਜਥੇਬੰਦ ਹੋਇਆਂ ਤੋਂ ਬਗੈਰ ਗੁਜ਼ਾਰਾ ਨਹੀਂ। ਇਹ ਜੇ ਕੱਲੇ ਕੱਲੇ ਰਹੇ ਤੇ ਮਾਰ ਖਾਵਾਂਗੇ। ਨਾ ਤਾਂ ਸਾਡੀਆਂ ਜ਼ਮੀਨਾਂ ਛੱਡਣੀਆਂ ਅਗਲਿਆਂ ਨੇ, ਨਾ ਛੋਟੀ ਦੁਕਾਨਦਾਰੀ ਛੱਡਣੀ ਹੈਗੀ ਆ, ਨਾ ਰੁਜ਼ਗਾਰ ਦੇਣਾ ਹੈਗਾ, ਨੌਜਵਾਨੀ ਨੂੰ ਖਾਣ ਨੂੰ ਫਿਰਦੇ। ਇਸ ਕਰਕੇ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।